ਇਹਨਾਂ ਦੀ ਕੁੜੀ ਗਈ ਸੀ, ਨੂੰਹ ਇਹਨਾਂ ਦੀ, ਉਹ ਅਸੀਂ ਦੂਜੇ ਦਿਨ ਵਾਪਸ ਮੋੜਤੀ ਆ। ਬਾਕੀ ਇਹਨਾਂ ਨੇ ਸਾਡੇ ਘਰ ਬਾਅਦ ਦੇ ਵਿੱਚ ਜਦੋਂ ਅਸੀਂ ਕੁੜੀ ਇਹਨਾਂ ਦੀ ਵਾਪਸ ਕਰਤੀ, ਰਾਜੀਨਾਮਾ ਹੋ ਗਿਆ, ਉਸ ਤੋਂ ਬਾਅਦ ਇਹਨਾਂ ਸਾਡੇ ਘਰੇ ਆਣ ਕੇ ਤੇ ਗੁੰਡਾਗਰਦੀ ਕੀਤੀ ਆ। ਗੋਲੀ ਬਹੁਤ ਚਲਾਈ ਆ, ਬੰਦੇ ਲੈ ਕੇ ਆਏ ਨੇ ਸਾਡੇ, ਮੇਰੇ ਘਰ ਦਾ ਸਾਰਾ ਸਮਾਨ ਤੋੜ ਭੰਨ ਕਰ ਗਏ ਆ। ਨਾਲੇ ਮੇਰਾ 5 ਲੱਖ ਰੁਪਈਆ ਲੈ ਗਏ, ਨਾਲੇ 4 ਤੋਲੇ ਮੇਰਾ ਸੋਨਾ ਤੇ 13 ਤੋਲੇ ਮੇਰੀ ਚਾਂਦੀ ਲੈ ਕੇ ਗਏ। ਉਹਨਾਂ ਦਾ ਨਾਂ ਸੁਖਵੀਰ ਸਿੰਘ।
ਕਿੱਦਣ ਦੀ ਗੱਲ ਹੈ ਘਟਨਾ?
ਸੁੱਖੇ ਕੀ ਬਾਇਕ ਸੁੱਖਾ ਉਹ ਬਾਇਕ।
ਕਿੱਦਣ ਦੀ ਘਟਨਾ ਹੈ?
ਇਹ ਘਟਨਾ ਹੈਗੀ ਆ 9 ਤਰੀਕ।
ਤੇ ਜਿਹੜੀ ਕੁੜੀ ਗਈ ਉਹ,
ਇਹ ਤਰੀਕ 11 ਤਰੀਕ ਦੀ ਘਟਨਾ ਹੈ ਤੇ 9 ਤੇ ਅਸੀਂ ਕੁੜੀ ਵਾਪਸ ਕੀਤੀ ਇਹਨਾਂ ਨੂੰ।
ਜਿਹੜੀ ਕੁੜੀ ਖੜੀ ਉਹ ਵਿਆਹੀ ਸੀ?
ਹਾਂਜੀ, ਵਿਆਹੀ, ਦੋਵਾਂ ਬੱਚਿਆਂ ਦੀ ਮਾਂ ਹੈ।
ਅੱਛਾ, ਕੀ ਨਾਂ ਭਾਜੀ ਆਪਣਾ?
ਗੁਰਮੀਤ ਕੌਰ ਆ ਮੇਰਾ ਨਾਂ ਜੀ।
ਤੇ ਕੀ ਗੱਲਬਾਤ ਸਾਰੀ ਹੋਈ ਤੁਹਾਡੇ ਜਿਹੜੇ ਘਰ?
ਗੱਲਬਾਤ ਇਹ ਹੋਈ ਜੀ, ਇਹਨਾਂ ਦੀ ਕੁੜੀ ਗਈ ਸੀ, ਨੂੰਹ ਇਹਨਾਂ ਦੀ, ਉਹ ਅਸੀਂ ਦੂਜੇ ਦਿਨ ਵਾਪਸ ਮੋੜਤੀ ਆ। ਬਾਕੀ ਇਹਨਾਂ ਨੇ ਸਾਡੇ ਘਰ ਬਾਅਦ ਦੇ ਵਿੱਚ ਜਦੋਂ ਅਸੀਂ ਕੁੜੀ ਇਹਨਾਂ ਦੀ ਵਾਪਸ ਕਰਤੀ, ਰਾਜੀਨਾਮਾ ਹੋ ਗਿਆ, ਉਸ ਤੋਂ ਬਾਅਦ ਇਹਨਾਂ ਸਾਡੇ ਘਰੇ ਆਣ ਕੇ ਤੇ ਗੁੰਡਾਗਰਦੀ ਕੀਤੀ ਆ, ਗੋਲੀ ਬਹੁਤ ਚਲਾਈ ਆ, ਬੰਦੇ ਲੈ ਕੇ ਆਏ ਨੇ ਸਾਡੇ, ਮੇਰੇ ਘਰ ਦਾ ਸਾਰਾ ਸਮਾਨ ਤੋੜ ਭੰਨ ਕਰ ਗਏ ਆ। ਨਾਲੇ ਮੇਰਾ 5 ਲੱਖ ਰੁਪਈਆ ਲੈ ਗਏ, ਨਾਲੇ 4 ਤੋਲੇ ਮੇਰਾ ਸੋਨਾ ਤੇ 13 ਤੋਲੇ ਮੇਰੀ ਚਾਂਦੀ ਲੈ ਕੇ ਗਏ। ਮੇਰੇ ਕੋਲੇ ਸਾਰਾ ਪ੍ਰੂਫ ਆ।
ਮਤਲਬ ਵਜ੍ਹਾ ਕੀ ਹੈ, ਕਾਰਨ ਹੋਇਆ ਕੀ ਸਾਰਾ?
ਵਜ੍ਹਾ ਕਾਰਨ ਇਹ ਕੁੜੀ ਤੋਂ ਜੀ।
ਕੁੜੀ ਕਿਹਨਾਂ ਦੀ ਸੀ?
ਇਹਨਾਂ ਦੀ ਇੱਥੇ ਸਹੁਰੇ ਇਹਦੇ ਕੁੜੀ ਦੇ।
ਕੀ ਨਾਮ ਉਹਨਾਂ ਦਾ?
ਉਹਦੇ ਨਾਂ ਦਾ ਕੁੜੀ ਦਾ ਹੈਗਾ ਹੈ ਬਲਜੀਤ।
ਅੱਛਾ, ਤੇ ਜਿਨ੍ਹਾਂ ਨੇ ਭੰਨ ਤੋੜ ਕੀਤੀ ਉਹਨਾਂ ਦਾ ਨਾਂ ਕੀ?
ਹਾਂਜੀ। ਉਹਨਾਂ ਦਾ ਨਾਂ ਸੁਖਵੀਰ ਸਿੰਘ।
ਕਿੱਦਣ ਦੀ ਗੱਲ ਹੈ ਘਟਨਾ?
ਸੁੱਖੇ ਕੀ ਬਾਇਕ ਸੁੱਖਾ ਉਹ ਬਾਇਕ।
ਕਿੱਦਣ ਦੀ ਘਟਨਾ ਹੈ?
ਇਹ ਘਟਨਾ ਹੈਗੀ ਆ 9 ਤਰੀਕ ਦੀ।
ਤੇ ਜਿਹੜੀ ਕੁੜੀ ਗਈ ਉਹ,
ਇਹ ਤਰੀਕ 11 ਤਰੀਕ ਦੀ ਘਟਨਾ ਹੈ ਤੇ 9 ਤੇ ਅਸੀਂ ਕੁੜੀ ਵਾਪਸ ਕੀਤੀ ਇਹਨਾਂ ਨੂੰ।
ਜਿਹੜੀ ਕੁੜੀ ਖੜੀ ਉਹ ਵਿਆਹੀ ਸੀ?
ਹਾਂਜੀ, ਵਿਆਹੀ, ਦੋਵਾਂ ਬੱਚਿਆਂ ਦੀ ਮਾਂ ਹੈ।
ਅੱਛਾ, ਤੇ ਜਿਹਨੇ ਖੜੀ ਤੁਹਾਡਾ ਕੀ ਲੱਗਦਾ?
ਹਾਂਜੀ। ਉਹ ਮੇਰਾ ਬੇਟਾ ਹੈ ਤੇ ਉਹ 20 ਸਾਲ ਦਾ।
20 ਸਾਲ ਦਾ।
ਹਾਂਜੀ।
ਅੱਛਾ, ਉਹ ਆਪਣੀ ਮਰਜ਼ੀ ਨਾਲ ਗਈ?
ਉਹ ਆਪਦੀ ਮਰਜ਼ੀ ਨਾਲ ਗਈ ਕੁੜੀ, ਉਹਨੇ ਬਿਆਨ ਵੀ ਦੇ ਦਿੱਤੇ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਹਾਂ ਤੇ ਮੈਨੂੰ ਉਹਨੇ ਜੋਰਾ ਜਰ ਵੀ ਨਹੀਂ ਖੜਿਆ। ਖੇਮਕਰਨ ਦੇ ਵਿੱਚ ਬਿਆਨ ਦੇ ਕੇ ਵਾਪਸ ਅਸੀਂ ਕੁੜੀ ਖੇਮਕਰਨ ਥਾਣੇ 'ਚ ਮੋੜੀ।
ਅੱਛਾ, ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਉਹਦੇ ਉੱਪਰ?
ਹਾਂਜੀ। ਪੁਲਿਸ ਨੇ ਕਾਰਵਾਈ ਇਹ ਕੀਤੀ ਹੈ ਜੀ ਤੇ ਉਹਨੇ 3 ਬੰਦੇ ਫੜੇ ਨੇ, 2 ਬੰਦੇ ਫੜੇ ਆ, ਬਾਕੀ ਉਹਨਾਂ ਬੰਦੇ ਨਹੀਂ ਫੜੇ ਆ ਜੀ, 3 ਬੰਦੇ ਨਹੀਂ ਫੜੇ।
ਇਹ ਕੇਸ ਜਿਹੜਾ ਭੰਨ ਤੋੜ ਕੇਸ 'ਚ?
ਹਾਂਜੀ, ਭੰਨ ਤੋੜ ਕੇਸ ਦੇ।
ਅੱਛਾ, ਤੇ ਜਿਹੜਾ ਤੁਹਾਡਾ ਗਹਿਣਾ ਗੁਣਾ ਗਿਆ, ਉਹਦਾ ਕੋਈ ਪਤਾ ਲੱਗਾ ਕੋਈ?
ਨਹੀਂ, ਉਹਦਾ ਕੋਈ ਪਤਾ ਨਹੀਂ ਲੱਗਾ ਅਜੇ ਤੱਕ, ਕਿਸੇ ਗੱਲ ਦਾ ਪਤਾ ਨਹੀਂ ਗਾ।
ਹੂੰ।
ਬਾਕੀ ਸਾਡੀ ਭੰਨ ਤੋੜ ਬਹੁਤ ਜ਼ਿਆਦਾ ਇਹਨਾਂ ਕੀਤੀ ਹੈ। ਸਾਡੇ ਘਰ ਦੇ ਵਿੱਚ ਕੋਈ ਸਮਾਨ ਨਹੀਂ ਟੋਟਲ ਛੱਡਿਆ, ਸਭ ਗੋਲੀਆਂ ਹੀ ਮਾਰੀਆਂ ਆਣ ਕੇ ਇਹਨਾਂ।
ਹੂੰ। ਹੁਣ ਵੀ ਤੁਹਾਨੂੰ ਖਤਰਾ?
ਹੁਣ ਵੀ ਖਤਰਾ ਸਾਨੂੰ, ਬਹੁਤ ਜ਼ਿਆਦਾ ਖਤਰਾ। ਸਾਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ ਜੇ ਘਰ ਆਏ।
ਤੁਸੀਂ ਕੀ ਮੰਗ ਕਰਦੇ, ਕੀ ਚਾਹੀਦਾ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਮਿਲੇ, ਸਾਡਾ ਜਿਹੜਾ ਚੋਰੀ ਹੋਈ ਹੈ, ਘਰ ਦੇ ਵਿੱਚੋਂ ਚੋਰੀ ਕਰਕੇ ਲਗਾਏ ਆ, ਸਾਡੇ ਪੈਸੇ ਵਾਪਸ ਕਰਨ, ਨਾਲੇ ਉਹ ਬੰਦੇ ਫੜੇ ਜਾਣ। ਸਾਨੂੰ ਉਹਨਾਂ ਬੰਦਿਆਂ ਤੋਂ ਬਹੁਤ ਖਤਰਾ।
ਰੱਖ ਦੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੁਲਦੀਪ ਸਿੰਘ ਬੋਲਦਾ, ਪੱਤਰਕਾਰ ਜੀ।
ਹਾਂਜੀ।
ਸਰ, ਇਹ ਇੱਕ ਖਬਰ ਕੀਤੀ ਸੀ ਆਪਣਾ ਇੱਥੋਂ ਦੀ ਪਿੰਡ ਕਲੰਜਰ ਦੀ।
ਅੱਛਾ ਜੀ।
ਜਿਹੜਾ ਸਰ ਉਹ ਆਪਣਾ ਕਿਸੇ ਦੇ ਘਰ ਸਮਾਨ ਸਮੂਨ ਭੰਨ ਤੋੜ ਕੀਤੀ, ਜਿਹਦੇ ਪਰਚਾ ਸਰ ਦਰਜ ਹੋਇਆ ਜੀ।
ਮੈਂ ਨਾ ਯਾਰ ਹੁਣੇ ਅੱਧਾ ਘੰਟਾ ਹੀ ਹੋਇਆ ਜੁਆਇਨ ਕੀਤੇ ਨੂੰ, ਇਲੈਕਸ਼ਨ ਤੋਂ ਬਾਅਦ ਮੇਰੇ ਧਿਆਨ 'ਚ ਨਹੀਂ।
ਅੱਛਾ ਜੀ। ਤੁਸੀਂ ਭਿੱਖੀਵਿੰਡ ਦੇ ਨਹੀਂ ਪੈਂਦੇ ਸਰ ਪੈਂਦੇ ਨੂੰ?
ਮੈਂ ਡੀਐਸਪੀ ਦੇ ਭਿੱਖੀ ਪਿੰਡ ਹੀ ਆ, ਪਰ ਮੇਰਾ ਨਾ ਆਪਰੇਸ਼ਨ ਹੋਇਆ ਸੀ ਇੱਕ ਮਹੀਨੇ ਬਾਅਦ, ਅੱਜ ਹੀ ਆਇਆ ਹੁਣੇ 15-20 ਮਿੰਟ ਹੀ ਹੋਏ ਆ।
ਅੱਛਾ ਜੀ।
ਮੈਨੂੰ ਪਤਾ ਨੀ ਗਾ ਅਜੇ, ਫਿਰ ਮੈਨੂੰ ਪਤਾ ਕਰ ਲੈਣ ਦਿਓ।
ਕੱਲ੍ਹ ਨੂੰ ਪਤਾ ਸਰ, ਮੈਂ ਤੁਹਾਨੂੰ ਬਾਅਦ 'ਚ ਫੋਨ।